ਸਮਾਣਾ ਨਗਰ ਕੌਂਸਲ ਦਫ਼ਤਰ ਦੇ ਵਿੱਚ ਵਿਧਾਇਕ ਸਮਾਣਾ ਚੇਤਨ ਸਿੰਘ ਜੋੜਾ ਮਾਜਰਾ, SDM samana ਤਰਸੇਮ ਚੰਦ ਅਤੇ ਵੱਖ-ਵੱਖ ਵਿਭਾਗਾਂ ਦੇ ਜਿਹੜੇ ਅਧਿਕਾਰੀ ਸੀ, ਉੱਚ ਅਧਿਕਾਰੀ, ਉਹਨਾਂ ਦੇ ਨਾਲ ਮੀਟਿੰਗ ਕੀਤੀ ਹੈ। ਸਬ ਡਿਵੀਜ਼ਨ ਦੇ ਵਿੱਚ ਜਿਹੜੇ ਵਿਕਾਸ ਕਾਰਜ ਹੈ ਉਹਨਾਂ ਵਿੱਚ ਤੇਜ਼ੀ ਲਿਆਉਣ ਦੇ ਲਈ ਇਹ ਮੀਟਿੰਗ ਕੀਤੀ ਗਈ ਹੈ। ਉਹ ਜਿਹੜੇ ਬੇਰੋਜ਼ਗਾਰ ਨੌਜਵਾਨ ਹੈ ਉਹਨਾਂ ਨੂੰ ਉਦਯੋਗਿਕ ਡਿਪਾਰਟਮੈਂਟ ਵੱਲੋਂ, ਜਿਹੜਾ ਡਿਪਾਰਟਮੈਂਟ ਹੈ ਉਦਯੋਗਿਕ, ਉਸ ਤੋਂ ਉਹਨਾਂ ਨੂੰ ਕਰਜ਼ੇ ਮੁਹੱਈਆ ਕਰਾਏ ਜਾਣਗੇ, ਜਿਹੜੇ ਕਿ ਸਬਸਿਡੀ ਵੀ ਉਹਦੇ ਵਿੱਚ ਹੁੰਦੀ ਹੈ। ਲੇਕਿਨ ਇਹ ਮਾਮਲਾ ਧਿਆਨ ਸੇ ਵਿਧਾਇਕ ਸਾਹਿਬ ਕੇ ਲਿਆਇਆ ਗਿਆ ਕਿ ਬੈਂਕਾਂ ਵੱਲੋਂ ਕਈ ਤਰ੍ਹਾਂ ਕੀ ਮੁਸ਼ਕਲਾਂ ਦਾ ਸਾਹਮਣਾ ਜਿਹੜੇ ਬੇਰੋਜ਼ਗਾਰ ਲੋਕ ਹੁੰਦੇ ਉਹਨਾਂ ਨੂੰ ਕਰਨਾ ਪੈਂਦਾ ਹੈ। SDM ਸਾਹਿਬ ਨੇ ਵਿਸ਼ਵਾਸ ਦਿਵਾਇਆ ਕਿ ਕੋਈ ਬੈਂਕ ਯਦਿ ਪਰੇਸ਼ਾਨ ਕਰਦਾ ਹੈ ਕਿਸੇ ਬੇਰੋਜ਼ਗਾਰ ਨੂੰ ਤਾਂ ਉਸ ਦੇ ਲਈ ਮੇਰੇ ਧਿਆਨ 'ਤੇ ਲਿਆਇਆ ਜਾਵੇ ਔਰ ਜਿਹੜੇ ਵਿਕਾਸ ਕਾਰਜ ਹੈ ਜਲਦੀ ਤੋਂ ਜਲਦੀ ਪੂਰੇ ਕਰਨ ਦੇ ਜਿਹੜੇ ਟੀਚਾ ਰੱਖਿਆ ਗਿਆ ਉਸ ਟਾਈਮ ਦੇ ਵਿੱਚ ਹੀ ਪੂਰੇ ਕੀਤੇ ਜਾਣ, ਇਹ ਉਹਨਾਂ ਨੇ ਜਾਣਕਾਰੀ ਦਿੱਤੀ। ਕਿਸਾਨਾਂ ਨੂੰ ਜਿਸ ਤਰ੍ਹਾਂ ਹਵਾ ਚੱਲੀ ਹੈ, ਗੜੇਮਾਰੀ ਹੋਈ ਕਈ ਇਲਾਕਿਆਂ ਦੇ ਵਿੱਚ, ਉਸ ਦੇ ਬਾਰੇ ਵਿਧਾਇਕ ਸਾਹਿਬ ਨੇ ਵਿਸ਼ਵਾਸ ਦਿਵਾਇਆ ਵੀ ਅਧਿਕਾਰੀਆਂ ਨੂੰ ਕਿਹਾ ਜਾਵੇਗਾ ਖੇਤਾਂ 'ਚ ਨਿਰੀਖਣ ਕੀਤਾ ਜਾਵੇ, ਜਿਨ ਕਿਸਾਨਾਂ ਦੀ ਫਸਲਾਂ ਦਾ ਨੁਕਸਾਨ ਹੋਇਆ ਹੈ ਉਹਨਾਂ ਨੂੰ ਮੁਆਵਜ਼ਾ ਵੀ ਦਿਆ ਜਾਏਗਾ।
ਇਸ ਤਰ੍ਹਾਂ ਸੀਗਾ ਵੀ ਇਹਦੇ ਇਹ ਜਿਹੜੀ ਮੀਟਿੰਗ ਹੈ, ਅ, ਮਾਨਯੋਗ ਐਮਐਲਏ ਸਾਹਿਬ ਨੇ ਜਿਹੜੇ ਅ, ਸਮਾਣਾ ਸਬ ਡਿਵੀਜ਼ਨ ਦੇ ਪਿੰਡਾਂ ਦੇ ਵਿਕਾਸ ਦੇ ਕੰਮਾਂ ਬਾਰੇ ਮੀਟਿੰਗ ਕੀਤੀ ਹੈ ਤੇ ਇਹਦੇ ਵਿੱਚ ਸਾਰੇ ਜਿਹੜੇ ਅਧਿਕਾਰੀ ਸੀਗੇ ਉਹ ਆਏ ਨੇ ਜੀ, ਉਹਨਾਂ ਤੋਂ ਬਰੀਫ ਵੀ ਲਿਆ ਤੇ ਉਹਨਾਂ ਨੂੰ ਟਾਰਗੇਟ ਵੀ ਦਿੱਤੇ ਤੇ ਅਜਿਹੀਆਂ ਮੀਟਿੰਗਾਂ ਜਿਹੜੀਆਂ ਹੈਗੀਆਂ ਪੰਦਰਾਂ ਪੰਦਰਾਂ ਅ, ਦਿਨ ਮਹੀਨੇ ਬਾਅਦ ਹੁੰਦੀਆਂ ਰਹਿਣਗੀਆਂ ਜੀ। Thank you.
ਦੇਖੋ, ਸ਼ਹਿਰ ਦੇ ਵਿੱਚ ਜੋ ਵੀ ਕੰਮਕਾਰ ਜਾਂ ਪਿੰਡਾਂ ਦੇ ਵਿੱਚ ਜੋ ਵੀ ਕੰਮਕਾਰ ਕਰਨ ਵਾਲਾ ਹੈ, ਉਹਦੇ ਸਬੰਧ ਦੇ ਵਿੱਚ ਅੱਜ ਸਾਰੇ ਵੱਖ-ਵੱਖ ਮਹਿਕਮਿਆਂ ਦੇ ਸਾਰੇ ਅਫਸਰ ਸਾਹਿਬਾਨਾਂ ਨਾਲ ਜਿਹੜੀ ਮੀਟਿੰਗ ਕੀਤੀ ਗਈ ਹੈ, ਤਾਂ ਕਿ ਜਿਹੜਾ ਸ਼ਹਿਰ ਦੀ ਜਾਂ ਹਲਕੇ ਦੀ ਜਿਹੜੀ ਡਿਵੈਲਪਮੈਂਟ ਵਾਸਤੇ ਆ ਕੀ ਕੀ ਕੰਮ ਕਰਨ ਵਾਲੇ, ਕਿਵੇਂ ਕਿਵੇਂ ਕਰਨ ਵਾਲੇ, ਉਹ ਸਾਰੀ ਗੱਲਬਾਤ ਹੈ ਜਿਹੜੀ ਅੱਜ ਸਾਂਝੀ ਕੀਤੀ ਗਈ ਹੈ। ਦੇਖੋ, ਸਾਡਾ ਤਾਂ ਮੇਨ ਮਕਸਦ ਇਹੀ ਹੈ ਕਿ ਅਸੀਂ ਪਿੰਡਾਂ ਦੇ, ਸ਼ਹਿਰਾਂ ਦਾ ਜੋ ਵੀ ਕਰਨ ਵਾਲੇ ਕੰਮ ਨੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕਰੀਏ ਔਰ ਮੈਨੂੰ ਉਮੀਦ ਹੈ ਕਿ ਸਮਾਣੇ ਦੇ ਵਿੱਚ ਪਿਛਲੇ ਜਿਹੜੀਆਂ ਪਿਛਲੇ ਸਾਲਾਂ ਦੇ ਵਿੱਚ ਜਿੰਨੀਆਂ ਸਰਕਾਰਾਂ ਬਣੀਆਂ ਉਸ ਤੋਂ ਵੱਧ ਜਿਹੜਾ ਕੰਮ ਹੈ ਐਤਕੀ ਦੀ ਵਾਰ ਹੈ ਜਿਹੜਾ ਉਹ ਕਰਵਾ ਕੇ ਦੇਵਾਂਗੇ। ਦੇਖੋ, ਸਾਰੇ ਦੇਖਣਗੇ ਉਹ, ਜੇ ਕਿਤੇ ਕੋਈ ਜ਼ਿਆਦਾ ਨੁਕਸਾਨ ਹੋਇਆ ਤਾਂ ਉਹਦੇ ਜਿਹੜੀ ਹੈ ਗਰਦੌਰੀ ਕਰਕੇ ਜਿਹੜੀ ਭੇਜੀ ਜਾਊਗੀ, ਜੇ ਕੋਈ ਮੁਆਵਜ਼ੇ ਦੀ ਗੱਲ ਹੋਈ ਉਹ ਸਾਰੀ ਦੇਖੀ ਜਾਊਗੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.